ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਯਾਤਰਾ ਕਰਦੇ ਕਰਦੇ ਕੁਰੂਕਸ਼ੇਤਰ ਤੀਰਥ ਵਿਖੇ ਪਹੁੰਚੇ, ਜਿਸ ਜਗ੍ਹਾ ਤੇ ਕਿਸੇ ਸਮੇਂ ਮਹਾਭਾਰਤ ਦਾ ਯੁੱਧ ਹੋਇਆ ਸੀ। ਉਸ ਦਿਨ ਉੱਥੇ ਸੂਰਜ ਗ੍ਰਹਿਣ ਲੱਗਿਆ ਹੋਇਆ ਸੀ, ਜਿਸ ਕਰਕੇ ਉੱਥੇ ਬਹੁਤ ਸਾਰੇ ਲੋਕ ਇਸ਼ਨਾਨ ਕਰਨ ਲਈ ਦੂਰ ਨੇੜੇ ਤੋਂ ਆ ਰਹੇ ਸਨ ਤੇ ਸਾਰੇ ਪਾਸੇ ਗ੍ਰਹਿਣ ਲੱਗਣ ਦੀ ਉਡੀਕ ਹੋ ਰਹੀ ਸੀ। ਗੁਰੂ ਜੀ ਅਤੇ ਭਾਈ ਮਰਦਾਨਾ ਇੱਕ ਖਾਲੀ ਥਾਂ ਦੇਖ ਕੇ ਇੱਕ ਪਾਸੇ ਹੋ ਕੇ ਬੈਠ ਗਏ ਤੇ ਦੇਖਣ ਲੱਗੇ ਕਿ ਅਮੀਰ ਲੋਕ ਆਪਣੇ ਪਾਪਾਂ ਨੂੰ ਦੂਰ ਕਰਨ ਵਾਸਤੇ ਮੰਗਤਿਆਂ ਨੂੰ ਦਾਨ ਦੇ ਰਹੇ ਸਨ, ਕਿਉਂਕਿ ਇਹ ਭਰਮ ਬਣਿਆ ਹੋਇਆ ਸੀ ਕਿ ਜੇਕਰ ਕੋਈ ਗ੍ਰਹਿਣ ਲੱਗਣ ਸਮੇਂ ਦਰਿਆ ਵਿੱਚ ਇਸ਼ਨਾਨ ਕਰੇ ਤੇ ਦਾਨ ਕਰੇ ਤਾਂ ਉਸ ਦੇ ਸਾਰੇ ਪਾਪ ਧੋਤੇ ਜਾਂਦੇ ਹਨ। ਆਪਣੇ ਪਾਪਾਂ ਨੂੰ ਧੋਣ ਵਾਸਤੇ ਉਹ ਵੀ ਅਮੀਰ ਲੋਕ ਮੰਗਤਿਆਂ ਨੂੰ ਦਾਨ ਦੇ ਰਹੇ ਸਨ, ਜਿਨ੍ਹਾਂ ਕਦੀ ਵੀ ਕਿਸੇ ਗਰੀਬ ਦਾ ਭਲਾ ਨਹੀਂ ਕੀਤਾ ਸੀ। ਗੁਰੂ ਨਾਨਕ ਦੇਵ ਜੀ ਇੱਕ ਪਾਸੇ ਬੈਠ ਕੇ ਇਹ ਸਭ ਤਮਾਸ਼ਾ ਦੇਖ ਰਹੇ ਸਨ ਕਿ ਹਾਂਸੀ ਦੇ ਰਾਜੇ ਜਨਕ ਕੁਮਾਰ ਨੇ ਗੁਰੂ ਜੀ ਸਾਹਮਣੇ ਇੱਕ ਮਿਰਗ ਰੱਖ ਕੇ ਬੇਨਤੀ ਕੀਤੀ ਕਿ ਭਗਤ ਜੀ, ਮੇਰੇ ਪਾਸ ਇਸ ਵੇਲੇ ਦਾਨ ਕਰਨ ਵਾਸਤੇ ਸਿਰਫ ਇਹ ਮਿਰਗ ਹੀ ਹੈ ਜਿਸ ਦਾ ਮੈਂ ਰਸਤੇ ਵਿੱਚ ਸ਼ਿਕਾਰ ਕੀਤਾ ਸੀ, ਕਿਰਪਾ ਕਰਕੇ ਮੇਰੇ ਦਾਨ ਨੂੰ ਸਵੀਕਾਰ ਕਰੋ। ਗੁਰੂ ਜੀ ਨੇ ਉਸ ਮਿਰਗ ਨੂੰ ਸਵੀਕਾਰ ਕਰ ਲਿਆ ਤੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਮਿਰਗ ਨੂੰ ਅੱਗ ਉੱਪਰ ਪੱਕਣ ਲਈ ਰੱਖ ਦੇ। ਤਾਂ ਭਾਈ ਮਰਦਾਨੇ ਨੇ ਉਸ ਮਿਰਗ ਨੂੰ ਅੱਗ ਉੱਪਰ ਪੱਕਣ ਲਈ ਰੱਖ ਦਿੱਤਾ। ਅੱਗ ਦੇ ਧੂਏ ਨੂੰ ਦੇਖ ਕੇ ਬ੍ਰਾਹਮਣ ਭੱਜੇ ਭੱਜੇ ਗੁਰੂ ਜੀ ਦੇ ਕੋਲ ਆਏ ਤੇ ਕਹਿਣ ਲੱਗੇ ਕਿ ਇਸ ਸ਼ੁਭ ਸਮੇਂ ਤੇ ਕੋਈ ਵੀ ਅੱਗ ਨਹੀਂ ਜਲਾ ਸਕਦਾ, ਕਿਉਂਕਿ ਅੱਜ ਦੇ ਦਿਨ ਅੱਗ ਜਲਾਉਣਾ ਬਹੁਤ ਵੱਡਾ ਪਾਪ ਹੈ ਤੇ ਅੱਜ ਕੋਈ ਵੀ ਚੀਜ਼ ਪਕਾਈ ਨਹੀਂ ਜਾ ਸਕਦੀ, ਸਿਰਫ ਦਾਨ ਪੁੰਨ ਹੀ ਕੀਤਾ ਜਾ ਸਕਦਾ ਹੈ। ਨਾਨੂ ਬ੍ਰਾਹਮਣ ਭਾਈ ਮਰਦਾਨੇ ਤੋਂ ਪੁੱਛਣ ਲੱਗਾ ਕਿ ਇਸ ਪਤੀਲੇ ਵਿੱਚ ਕੀ ਧਰਿਆ ਹੋਇਆ ਹੈ? ਤਾਂ ਭਾਈ ਮਰਦਾਨੇ ਨੇ ਉੱਤਰ ਵਿੱਚ ਕਿਹਾ ਕਿ ਇਸ ਪਤੀਲੇ ਵਿੱਚ ਮਿਰਗ ਦਾ ਮਾਸ ਧਰਿਆ ਹੋਇਆ ਹੈ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਨਾਨੂ ਬ੍ਰਾਹਮਣ ਹੋਰ ਵੀ ਤੜਫ ਉੱਠਿਆ ਤੇ ਰੌਲਾ ਪਾਉਣ ਲੱਗ ਪਿਆ।
ਗੁਰੂ ਜੀ ਨੇ ਉਹਨਾਂ ਰੌਲਾ ਪਾਉਣ ਵਾਲੇ ਬ੍ਰਾਹਮਣਾਂ ਨੂੰ ਸਮਝਾਇਆ ਕਿ ਪੇਟ ਦੀ ਭੁੱਖ ਨੂੰ ਦੂਰ ਕਰਨ ਲਈ ਕੁਝ ਵੀ ਪਕਾਉਣਾ ਪਾਪ ਨਹੀਂ ਹੈ, ਬਲਕਿ ਝੂਠ ਬੋਲ ਕੇ ਨਾ ਸਮਝ ਲੋਕਾਂ ਨੂੰ ਲੁੱਟਣਾ ਪਾਪ ਹੈ। ਤੁਸੀਂ ਦੱਸੋ ਕਿ ਜੇਕਰ ਇੱਕ ਪਾਪੀ ਤੁਹਾਡੇ ਵਰਗੇ ਦੂਸਰੇ ਪਾਪੀਆਂ ਨੂੰ ਦਾਨ ਦੇਵੇਗਾ ਤਾਂ ਉਸ ਦੇ ਪਾਪ ਕਿਵੇਂ ਦੂਰ ਹੋ ਸਕਦੇ ਹਨ? ਤੁਸੀਂ ਇਹਨਾਂ ਦਾ ਪਾਪ ਦੂਰ ਕਰਨ ਲਈ ਇਹਨਾਂ ਕੋਲੋਂ ਦਾਨ ਲੈ ਰਹੇ ਹੋ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਮਾਸ ਕੀ ਹੈ। ਸੁਣੋ, ਸਾਡਾ ਪੂਰਾ ਸਰੀਰ ਮਾਸ ਨਾਲ ਹੀ ਬਣਿਆ ਹੋਇਆ ਹੈ। ਮਾਸ ਮਾਸ ਨੂੰ ਹੀ ਖਾਂਦਾ ਹੈ, ਮਾਸ ਨੂੰ ਹੀ ਘਰ ਵਿੱਚ ਵਿਆਹ ਕੇ ਲਿਆਉਂਦਾ ਹੈ ਤੇ ਮਾਸ ਮਾਸ ਨੂੰ ਹੀ ਜਨਮ ਦਿੰਦਾ ਹੈ। ਤੁਹਾਡੇ ਵਰਗੇ ਬੇਸਮਝ ਲੋਕਾਂ ਨੂੰ ਇਹ ਸਮਝ ਨਹੀਂ ਕਿ ਸਾਗ ਵੀ ਇੱਕ ਮਾਸ ਹੁੰਦਾ ਹੈ। ਦੁੱਧ, ਦਹੀਂ ਅਤੇ ਪਾਣੀ ਵਿੱਚ ਅਣਗਿਣਤ ਜੀਵ ਹੁੰਦੇ ਹਨ। ਜੇਕਰ ਜੀਵਾਂ ਨੂੰ ਮਾਰਨਾ ਅਤੇ ਖਾਣਾ ਪਾਪ ਹੈ, ਇਹ ਫਿਰ ਇਸ ਪਾਪ ਤੋਂ ਕੋਈ ਵੀ ਨਹੀਂ ਬਚ ਸਕਦਾ। ਇੱਦਾਂ ਸ਼ਾਸਤਰਾਂ ਵਿੱਚ ਵੀ ਮਾਸ ਦਾ ਕਈ ਵਾਰੀ ਜ਼ਿਕਰ ਆਇਆ ਹੈ, ਪਰ ਉੱਥੇ ਵੀ ਮਾਸ ਨੂੰ ਖਾਣਾ ਵਰਜਿਆ ਨਹੀਂ ਗਿਆ। ਗੁਰੂ ਜੀ ਨੇ ਉਹਨਾਂ ਬ੍ਰਾਹਮਣਾਂ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਨਾ ਤਾਂ ਮਾਸ ਖਾਣ ਵਾਲਾ ਪਾਪੀ ਹੈ ਤੇ ਨਾ ਹੀ ਮਾਸ ਨਾ ਖਾਣ ਵਾਲਾ ਪੁੰਨੀ ਹੈ। ਪਾਪੀ ਤਾਂ ਉਹ ਹੁੰਦਾ ਹੈ ਜਿਹੜਾ ਭੈੜੇ ਕੰਮ ਕਰਦਾ ਹੈ, ਗਰੀਬਾਂ ਦਾ ਲਹੂ ਪੀਂਦਾ ਹੈ ਤੇ ਮਾੜਿਆਂ ਨਾਲ ਧੱਕਾ ਕਰਦਾ ਹੈ। ਪੁੰਨੀ ਉਹ ਹੁੰਦਾ ਹੈ ਜੋ ਦੂਸਰਿਆਂ ਦਾ ਭਲਾ ਕਰਦਾ ਹੈ ਤੇ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦਾ। ਗੁਰੂ ਜੀ ਦੇ ਮੂੰਹੋਂ ਨਿਕਲੇ ਇਹਨਾਂ ਬਚਨਾਂ ਦਾ ਅਸਰ ਕੋਲ ਖੜੇ ਸਾਰੇ ਹੀ ਬ੍ਰਾਹਮਣਾਂ ਤੇ ਹੋਇਆ ਤੇ ਨਾਨੂ ਬ੍ਰਾਹਮਣ ਨੂੰ ਵੀ ਅਹਿਸਾਸ ਹੋ ਗਿਆ ਕਿ ਗੁਰੂ ਜੀ ਜੋ ਵੀ ਕਹਿ ਰਹੇ ਹਨ ਉਹ ਠੀਕ ਹੀ ਕਹਿ ਰਹੇ ਹਨ ਤੇ ਉਹ ਵੀ ਗੁਰੂ ਜੀ ਦੇ ਚਰਨੀ ਪੈ ਗਿਆ। ਸਤਨਾਮ ਸ਼੍ਰੀ ਵਾਹਿਗੁਰੂ।